ਜ਼ਮੀਨਾਂ ਕਿਹਨੇ ਦਿੱਤੀਆਂ? ਚਲੋ ਇਹ ਤਾਂ ਜਿਹੜੀ ਸੋਡਿਆਂ ਦੀ ਫੈਕਟਰੀ ਹੈ, ਇਹ ਤਾਂ ਪੰਚਾਇਤੀ ਜ਼ਮੀਨ ਸੀ, ਸ਼ਾਮਲਾਟੀ ਜ਼ਮੀਨ ਸੀਗੀ। ਆ ਪਿਛਲੀ ਸਰਕਾਰ ਨੇ ਵਾਂਝ ਕੱਢਿਆ, ਕਾਂਗਰਸੀਆਂ ਨੇ, ਉਹਨਾਂ ਨੇ ਇਹ ਜ਼ਮੀਨ ਦੇ ਉੱਤੇ ਲਿਆ ਕੇ ਫੈਕਟਰੀ ਦੇ ਮਾਲਕਾਂ ਨੂੰ ਇਹ ਜ਼ਮੀਨ ਅਕਵਾਇਰ ਕਰਕੇ ਜਾਂ ਜ਼ਮੀਨ ਕਿਸੇ ਵੀ ਤਰੀਕੇ ਨਾਲ ਲੀਜ਼ ਤੇ ਦੇਤੀ। ਪਰ ਜਿਹੜਾ ਹੋਰ ਥਾਵਾਂ ਤੇ ਆਪਾਂ ਥਾਂ ਥਾਂ ਦੇਖ ਰਹੇ ਹਾਂ, ਪੰਜਾਬ ਦੇ ਵਿੱਚ ਕਾਰਖਾਨੇ ਲੱਗ ਰਹੇ ਆ, ਉਹਨਾਂ ਦੀ ਜ਼ਮੀਨ ਕੌਣ ਦੇ ਰਿਹਾ? ਜ਼ਿੰਮੇਵਾਰ ਕੌਣ ਆ? ਅੱਜ ਜਿੱਥੇ ਅੱਜ ਆਪਾਂ ਖੜੇ ਆ, ਇਤਿਹਾਸਕ ਧਰਤੀ ਆ ਤੇ ਨਾਲ ਨੀਲੋਂ ਵਾਲੀ ਨਹਿਰ ਜਾਂਦੀ ਆ, ਤੇ ਇਹੀ ਨਹਿਰ ਸਾਡੇ ਬਠਿੰਡੇ ਵੀ ਜਾਂਦੀ ਆ, ਦੋਰਾਹੇ ਤੋਂ ਅੱਗੇ ਜਿਹੜਾ ਤਿੰਨ ਹੋ ਜਾਂਦੀਆਂ ਨੇ। ਇਹ ਨਹਿਰ ਦੇ ਉੱਤੇ ਫੈਕਟਰੀ ਲੱਗਣ ਦਾ ਕਾਰਨ ਹੈ ਵੀ ਸਾਰਾ ਪੰਜਾਬ ਪ੍ਰਭਾਵਿਤ ਹੋਣਾ ਹੈ ਕਿ ਅੱਗੇ ਜਿਹੜੀਆਂ ਤਿੰਨ ਨਹਿਰਾਂ ਦੋਰਾਹੇ ਤੋਂ ਪਾੜਦੀਆਂ ਨੇ, ਨਿਕਲਦੀਆਂ ਨੇ, ਉਹ ਸਾਰੇ ਪੰਜਾਬ ਜਾਂਦੀਆਂ, ਬਠਿੰਡਾ, ਮਾਨਸਾ, ਪਟਿਆਲਾ, ਸੰਗਰੂਰ, ਅੱਗੇ ਹੋਰ ਮੁਕਤਸਰ ਤੱਕ ਚਲੀਆਂ ਜਾਂਦੀਆਂ ਨੇ। ਇੱਥੇ ਆਪਾਂ ਬੋਲਿਆ, ਤੁਸੀਂ ਵੀ ਇੱਥੇ ਰੌਲਾ ਪਾਇਆ, ਹੋਕੇ ਦਿੱਤੇ, ਪ੍ਰਚਾਰ ਕੀਤਾ ਵੀ ਭਾਈ ਆ ਜਾਓ, ਆਪਾਂ ਫੈਕਟਰੀ ਦੇ ਖਿਲਾਫ ਇਕੱਠੇ ਹੋਣਾ ਹੈ। ਕਿੰਨੇ ਕੁ ਬੰਦੇ ਆਏ ਆ ਬਈ? 30 ਤਰੀਕ ਨੂੰ ਕਿੰਨੇ ਕੁ ਬੰਦੇ ਆਉਣਗੇ? ਅਸੀਂ 3 ਦਸੰਬਰ ਨੂੰ ਲੁਧਿਆਣੇ ਇਕੱਠ ਰੱਖਿਆ ਸੀਗਾ ਵੀ ਬੁੱਢੇ ਦਰਿਆ 'ਚ ਪੈਂਦਾ ਜਿਹੜਾ ਕਾਲਾ ਪਾਣੀ ਹੈ, ਜਿਹੜਾ ਜ਼ਹਿਰ ਹੈ, ਉਹ ਬੰਦ ਕਰਨਾ ਹੈ। ਆਓ ਪੰਜਾਬ ਦੇ ਲੋਕ ਉੱਠ ਕੇ। 6 ਮਹੀਨੇ ਸਾਡੀ ਟੀਮ ਜੈਸਲਮੇਰ, ਗੰਗਾਨਗਰ, ਬੀਕਾਨੇਰ, ਅਬੋਹਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਮੋਗੇ ਦੇ ਪਿੰਡਾਂ 'ਚ ਗਏ ਸੀ। ਲੋਕ ਤਰਾਹ ਤਰਾਹ ਕਰਦੇ ਆ ਵੀ ਸਾਡੇ ਪਿੰਡ 80% ਕਾਲਾ ਪੀਲੀਆ ਲੋਕਾਂ ਨੂੰ, ਸਾਡੇ ਲੋਕ ਕੈਂਸਰ ਨਾਲ ਮਰ ਚੱਲੇ, ਸਾਡੇ ਜਵਾਕ ਮਰ ਚੱਲੇ। ਬਠਿੰਡੇ ਸ਼ਹਿਰ ਦੇ ਵਿੱਚ ਘੱਟੋ ਘੱਟ 4000, 5000 ਹਸਪਤਾਲ ਹੈ ਤੇ ਹਰ ਇੱਕ ਹਸਪਤਾਲ ਭਰਿਆ ਪਿਆ ਨੱਕੋ ਨੱਕ। ਬਿਮਾਰੀਆਂ ਨਾਲ ਲੋਕ ਮਰ ਰਹੇ ਆ, ਜਵਾਕ ਸਾਡੇ ਪੈਦਾ ਹੋਣ ਲੱਗ ਗਏ, ਲੂਲੇ ਲੰਗੜੇ, ਅੰਨ੍ਹੇ, ਕਾਣੇ, ਅਪਾਹਜ ਜਵਾਕ ਪੈਦਾ ਹੋਣ ਲੱਗ ਗਏ, ਪਰ ਲੋਕ ਉੱਠ ਕੇ ਨਹੀਂ ਆਏ। 3 ਤਰੀਕ ਨੂੰ 3000, 2000 ਬੰਦਾ ਮਸਾਂ ਪਹੁੰਚਿਆ, ਜਦੋਂ ਕਿ ਉਹ ਜ਼ਹਿਰਾਂ ਨਾਲ 3 ਕਰੋੜ ਲੋਕ ਪੀੜਤ ਹੈ ਪੰਜਾਬ ਤੇ ਰਾਜਸਥਾਨ ਦੇ। ਇੱਥੇ ਵੀ ਦੇਖ ਲਓ, ਹਾਲਾਤ ਇੱਥੇ ਵੀ ਇਹੀ ਹੋਣੇ ਆ। ਆਪਾਂ ਅੱਡੋ ਅੱਡੀ ਲੜ ਰਹੇ ਆ। ਖਾਰੇ ਪਿੰਡ ਵਾਲੇ ਆਪਣਾ ਮੋਰਚਾ ਖੋਲੀ ਬੈਠੇ ਆ। ਇਹ ਮੁਸ਼ਕਾਬਾਦ ਤੁਹਾਡੇ ਕੋਲੇ ਹੀ ਹੈ, ਉਹ ਵੀ ਮੋਰਚਾ ਖੋਲੀ ਬੈਠੇ ਆ ਫੈਕਟਰੀ ਦੇ ਖਿਲਾਫ। ਹੋਰ ਕਈ ਥਾਵਾਂ ਤੇ ਮੋਰਚੇ ਖੁੱਲੇ ਹੋਏ ਆ, ਪਰ ਸਾਰੇ ਲੋਕ ਆਪੋ ਆਪਣੇ ਥਾਵਾਂ ਤੇ ਲੜ ਰਹੇ ਆ, ਆਪਾਂ ਇਕੱਠੇ ਨਹੀਂ ਹੋ ਰਹੇ। ਮੈਂ ਤਾਂ ਸਭ ਤੋਂ ਵੱਡਾ ਦੁਖਾਂਤ ਭਰਾਵੋ ਇਹੀ ਸਮਝਦਾ ਵੀ ਜਿੰਨਾ ਚਿਰ ਸਾਡੇ ਲੋਕ ਨਹੀਂ ਇਕੱਠੇ ਹੋਣਗੇ, ਸਾਡੇ ਲੋਕ ਨਹੀਂ ਜਾਗਣਗੇ, ਸਾਡੇ ਲੋਕ ਨਹੀਂ ਤੁਰਨਗੇ, ਜਿੰਨਾ ਚਿਰ ਜ਼ਿੰਮੇਵਾਰੀ ਅਸੀਂ ਆਪਣੇ ਮੋਢਿਆਂ ਤੇ ਨਹੀਂ ਪਾਉਂਦੇ ਵੀ ਇਹ ਜ਼ਿੰਮੇਵਾਰੀ ਸਾਡੀ ਹੈ, ਕੰਮ ਸਾਡਾ ਹੈ, ਓਨਾ ਚਿਰ ਇਹ ਮਸਲੇ ਹੱਲ ਨਹੀਂ ਹੋਣੇ। ਆ ਸਾਡੇ ਲੋਕ ਹੈ, ਆ ਤੁਸੀਂ ਦੇਖ ਲਿਓ, ਆ ਖੜ੍ਹ ਸਾਲ ਡੂਢ ਸਾਲ ਹੋਰ ਆ, ਕੋਈ ਝੰਡਾ ਚੱਕੂ ਕਾਂਗਰਸੀਆਂ ਦਾ, ਕੋਈ ਬਹੁਕਰ ਵਾਲਿਆਂ ਦਾ, ਕੋਈ ਬਾਦਲਾਂ ਦਾ, ਕੋਈ ਬੀਜੇਪੀ ਦਾ। ਸਾਨੂੰ ਕਿਸੇ ਪਾਣੀ ਨਾਲ ਕੋਈ ਲੈਣਾ ਦੇਣਾ ਨਹੀਂ। ਜ਼ਹਿਰਾਂ ਪਾ ਦਿਓ, ਕੈਮੀਕਲ ਪਾ ਦਿਓ, ਜੋ ਮਰਜ਼ੀ ਕਰੀ ਜਾਓ, ਚਾਹੇ ਖੋਹ ਕੇ ਲੈ ਜਾਓ, ਹੋਰ ਸੂਬੇ ਨੂੰ ਦੇ ਦਿਓ, ਚਾਹੇ ਸਾਡਾ ਪਾਣੀ ਮੁੱਕ ਵੀ ਚੱਲਿਆ ਧਰਤੀ ਹੇਠੋਂ ਵੀ 10-15 ਸਾਲ ਦਾ ਰਹਿ ਗਿਆ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਚਾਹੇ ਸਾਡੀ ਬੋਲੀ ਮਾਰ ਦਿਓ, ਚਾਹੇ ਸਾਡੀ ਧਰਤੀ ਦੱਬ ਦਿਓ, ਤਬਾਹ ਕਰ ਦਿਓ, ਚਾਹੇ ਸਾਡਾ ਇਤਿਹਾਸ ਦਾ ਮਲੀਆਮੇਟ ਕਰ ਦਿਓ, ਸਾਨੂੰ ਕੋਈ ਲੈਣਾ ਦੇਣਾ ਹੈਗਾ? ਤੁਸੀਂ ਇੰਨੀ ਸੰਗਤ ਬੈਠੇ ਹੋ, ਦੱਸੋ ਵੀ 3 ਦਸੰਬਰ ਦੇ ਸੱਦਾ ਦਿੱਤਾ ਸੀਗਾ ਲੁਧਿਆਣੇ ਦਾ, ਹੱਥ ਖੜੇ ਕਰੋ ਕਿੰਨੇ ਕੁ ਪਹੁੰਚੇ ਸੀ? ਗਿਣਤੀ ਦੇ ਪੰਜ ਬੰਦੇ। ਵਾਹ ਤੁਹਾਡੇ। ਅਸੀਂ ਉਹ ਬਠਿੰਡੋਂ ਚੱਲ ਕੇ ਆਏ 200 ਮੀਲ ਤੋਂ, ਤੇ ਇੱਥੋਂ ਲੁਧਿਆਣੇ ਉੱਠ ਕੇ ਨਹੀਂ ਬੰਦੇ ਪਹੁੰਚੇ।
ਲੁਧਿਆਣੇ ਤੋਂ ਆਏ ਜੀ।
ਧੰਨਵਾਦ ਆ ਤੁਹਾਡਾ ਜਿਹੜੇ ਗਏ ਆ ਪੰਜ ਚਾਰ। ਇਹੀ ਦੁਖਾਂਤ ਆ, ਜੇ ਲੁਧਿਆਣੇ ਮਸਲਾ ਮੁਕਤਸਰ ਨੂੰ ਆਉਣਾ ਪਊ, ਜੇ ਮੁਕਤਸਰ ਮਸਲਾ ਜਲੰਧਰ ਨੂੰ ਜਾਣਾ ਪਊ, ਜੇ ਜਲੰਧਰ ਵਾਲਾ ਪਟਿਆਲੇ ਨੂੰ ਪਹੁੰਚਣਾ ਪਊ। ਇਹ ਇਕੱਠੇ ਹੋਣਾ ਪੈਣਾ, ਛੋਟੀ ਮੋਟੀ ਗੱਲ ਨਹੀਂ ਹੈਗੀ। ਇਹ ਤੁਹਾਡੀਆਂ ਨਸਲਾਂ ਦਾ ਖਾਤਮਾ ਹੈ। ਇਹ ਤੁਹਾਡੀਆਂ ਨਸਲਾਂ ਨਹੀਂ ਪੈਦਾ ਹੋਣਗੀਆਂ ਇੱਥੇ, ਯਾਦ ਰੱਖਿਓ। ਅੱਜ ਦਾ ਪਤਾ ਨਹੀਂ ਦਿਮਾਗ ਕਿੱਥੇ ਫਿਰਦਾ। ਮੈਂ ਲੇਟ ਪਤਾ ਕਿਉਂ ਹੋਇਆ? ਮੈਂ ਘੰਟਾ ਲੇਟ ਤੁਹਾਡੇ ਕੋਲ ਇਸ ਕਰਕੇ ਹੋ ਗਿਆ। ਅਸੀਂ ਰਾਹ ਜਦੋਂ ਬਰਨਾਲੇ ਕੋਲੇ ਆਉਂਦੇ ਸੀ ਨਾ, ਮੁੰਡਾ ਇੱਕ ਉਧਰੋਂ ਸਾਹਮਣੇ ਆਉਂਦਾ ਸੀਗਾ, ਤੁਰਿਆ ਆਉਂਦਾ ਹੀ ਮੁੰਡਾ ਖੰਭੇ 'ਚ ਵੱਜਿਆ ਮੋਟਰਸਾਈਕਲ, ਪੱਟ ਟੁੱਟ ਗਿਆ ਵਿਚਾਰੇ ਦਾ, ਜੜਾਕਾ ਪਿਆ, ਪੱਟ ਦਾ ਟੁੱਟ ਗਿਆ। ਜਾ ਕੇ ਗੱਡੀ ਰੋਕ ਕੇ ਚੱਕਿਆ ਸੀ, ਚੱਕ ਕੇ ਹਸਪਤਾਲ ਦਾਖਲ ਕਰਾਇਆ। ਅਸੀਂ ਉਹਨੂੰ ਪੁੱਛਿਆ ਵੀ ਇਹ ਨਾ ਤੇਰੇ ਕੋਲ ਵੱਜਿਆ, ਕਾਰਨ ਕੀ ਬਣਿਆ, ਤੂੰ ਕਿਵੇਂ ਵੱਜ ਗਿਆ? ਕਹਿੰਦਾ ਭਾਈ ਡਿਪਰੈਸ਼ਨ, ਦਿਮਾਗ ਤੇ ਬੋਝ ਹੀ ਇੰਨਾ। ਸਾਡਾ ਸਰੀਰ ਕਿਤੇ ਤੁਰਿਆ ਫਿਰਦਾ, ਦਿਮਾਗ ਕਿਤੇ ਤੁਰਿਆ ਫਿਰਦਾ। ਮੈਨੂੰ ਐਂ ਲੱਗਦਾ ਵੀ ਬਾਹਲਾ ਟਾਈਮ ਨਹੀਂ ਪੈਂਦਾ, 5-4 ਸਾਲਾਂ 'ਚ ਅਸੀਂ ਡਿਪਰੈਸ਼ਨ ਨਾਲ ਹੀ ਕਮਲੇ ਹੋ ਕੇ ਮਰਨ ਲੱਗ ਜਾਂਗੇ। ਕਾਰਨ ਕੀ ਹੈ? ਇੰਨੀ ਭੱਜ ਦੌੜ, ਇੰਨਾ ਬੰਦਾ ਭੱਜ ਰਿਹਾ, ਕਿੱਥੇ ਜਾਣਾ ਹੈ? ਤੂੰ ਬੱਸ ਫੜਨੀ ਹੈ, ਕੋਈ ਰੇਲ ਗੱਡੀ ਫੜਨੀ ਹੈ ਜਾਂ ਕਿ ਕੋਈ ਜਹਾਜ਼ ਫੜਨਾ? ਜਾਂ ਤੇਰੇ ਜਲਦੀ ਭੱਜੀ ਫਿਰਦੇ, ਭੱਜੀ ਫਿਰਦਾ, ਸਬਰ ਹੀ ਹੈ ਨਹੀਂ।
ਜੇ ਬਚਣਾ ਚਾਹੁੰਦੇ ਆ, ਜੇ ਵਾਕਈ ਆਪਣੀਆਂ ਨਸਲਾਂ, ਫਸਲਾਂ, ਆਪਣੀ ਧਰਤੀ, ਆਪਣੀ ਜ਼ਮੀਨ, ਆਪਣੇ ਖਿੱਤੇ, ਆਪਣੀ ਸੱਭਿਅਤਾ ਨੂੰ ਬਚਾਉਣਾ ਚਾਹੁੰਦੇ ਹੋ ਨਾ, ਆਪਣੀਆਂ ਬੋਲੀਆਂ, ਇਤਿਹਾਸ ਨੂੰ ਬਚਾਉਣਾ ਚਾਹੁੰਦੇ ਆ, ਤਾਂ ਸਾਨੂੰ ਆਪਣੀਆਂ ਜੜ੍ਹਾਂ ਵੱਲ ਮੁੜਨਾ ਪੈਣਾ, ਜੁੜਨਾ ਪੈਣਾ। ਇਹ ਸਮਝਣਾ ਪੈਣਾ, ਪਾਣੀ ਮੇਰੇ ਆ, ਬੋਲੀ ਮੇਰੀ ਆ, ਧਰਤੀ ਮੇਰੀ ਹੈ। ਅੱਜ ਪੰਜਾਬੀਆਂ ਦੇ ਅੰਦਰ ਉਹ ਮੋਹ, ਮੁਹੱਬਤ, ਉਹ ਪਿਆਰ ਆਪਣੀ ਧਰਤੀ ਲਈ, ਆਪਣੇ ਲੋਕਾਂ ਲਈ, ਆਪਣੇ ਪਾਣੀਆਂ ਲਈ, ਆਪਣੀਆਂ ਹਵਾਵਾਂ ਲਈ ਨਹੀਂ ਰਿਹਾ। ਇਹ ਮੰਨਣਾ ਪੈਣਾ। ਟਾਈਮ ਪਾ ਰਹੇ ਆ ਜਾਂ ਤੁਹਾਡੇ ਨਾਲ ਆਈ, ਤੁਸੀਂ ਖੜੇ ਹੋ ਗਏ, ਕਿਤੇ ਹੋਰ ਆਈ, ਉਹ ਖੜੇ ਹੋ ਜਾਣਗੇ। ਉਦੋਂ ਹੀ ਉੱਠਾਂਗੇ ਜਦੋਂ ਅੱਗ ਲੱਗਦੀ ਆ ਕੇ, ਸੇਕ ਲੱਗਦਾ ਆ ਕੇ ਕੁੜਿਆਂ ਨੂੰ ਵੀ ਹੁਣ ਤੱਕ ਘਰੇ ਆ ਕੇ ਬਣ ਕੇ ਉੱਠ ਖੜੋ, ਉਦੋਂ ਉੱਠਦੇ ਆ। ਤੇ ਅਸੀਂ ਕਲਪਦੇ ਫਿਰਦੇ ਆ ਕਈ ਸਾਲਾਂ ਦੇ ਪੂਰੇ ਪੰਜਾਬ 'ਚ ਵੀ, ਪੰਜਾਬੀ ਉਹ ਆਪਾਂ ਮਰ ਚੱਲੇ, ਸਾਡੀਆਂ ਨਸਲਾਂ ਫਸਲਾਂ ਕੱਖ ਨਹੀਂ ਇੱਥੇ ਰਹਿਣਾ, ਨਾ ਪਾਣੀ ਬਚਣੇ ਆ, ਨਾ ਸਾਡਾ ਕੁਛ। ਆਉਣ ਵਾਲੇ ਸਮੇਂ 'ਚ ਜਵਾਕ ਕਿੱਥੋਂ ਪੈਦਾ ਹੋਣਗੇ? ਆ ਜ਼ਹਿਰਾਂ ਪੀ ਕੇ ਜਵਾਕ ਪੈਦਾ ਹੋਣਗੇ। ਸੈਂਟਰਾਂ ਨੂੰ ਟੀਕਿਆਂ ਦਾ ਹੀ ਜਵਾਕ ਲੈਣ ਲੱਗ ਗਏ। ਕੋਈ ਬੰਦਾ ਆ ਤੁਹਾਡੇ ਇੱਥੇ ਹਾਲਾਤ ਦੇਖੋ, ਮੈਂ Video ਪਾ ਕੇ ਗਿਆ ਸੀਗਾ, ਇੱਥੋਂ ਲੈ ਕੇ ਰੋਪੜ ਤੋਂ ਤੇ ਦੁਰਾਹੇ ਤੱਕ ਤੁਹਾਡੇ ਸਾਰੇ ਲੀਡਰਾਂ ਨੇ ਨਹਿਰ ਠੇਕੇ ਕਿੰਨੇ ਆ, ਹੈਗੇ ਕਿ ਨਹੀਂ ਹੈਗੇ? ਤੁਸੀਂ ਵਿਰੋਧ ਕੀਤਾ ਕਦੇ? ਉੱਥੇ ਬੋਲੇ? ਨਾਲੇ ਕੋਈ ਕਾਨੂੰਨੀ ਨਹੀਂ ਹੈਗੇ ਇਹ, ਇਹ ਗੈਰ ਕਾਨੂੰਨੀ ਰੱਖੇ ਹੋਏ ਠੇਕੇ ਆ। ਡੀਐਫਓ ਨਾਲ ਮੇਰੀ ਗੱਲ ਹੋਈ, ਮੈਂ ਪਿੱਛੇ Video ਪਾ ਕੇ ਗਿਆ, ਅੱਜ ਵੀ ਮੈਂ ਆਉਂਦਾ ਗੱਲ ਕਰਕੇ।